ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡੇ 'ਚ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਣਾ ਜਿਹੜਾ ਅੱਜ ਦਾ ਡਿਜ਼ਾਈਨ ਆ, ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਆ। ਇਹ ਵਾਲਾ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ, ਠੀਕ ਹੈ ਜੀ। ਆਪਾਂ ਨੇ ਵੀਹ ਕੁੰਡੇ ਪਾ ਲਏ ਨੇ ਤੇ ਪਹਿਲੀ ਸਿਲਾਈ ਹੈ ਜਿਹੜੀ ਆਪਣੀ ਸਿੱਧੀ ਸਾਈਡ ਹੈ ਜੀ, ਇਹ ਸਾਰੀ ਸਿਲਾਈ ਪਹਿਲੀ ਆਪਣੀ ਸਿੱਧੀ ਸਿੱਧੀ ਪਊਗੀ। ਹਾਂਜੀ, ਪਹਿਲੀ ਸਿਲਾਈ ਸਿੱਧੀ ਆਪਾਂ ਨੇ ਬਣਾ ਲਈ ਆ। ਆਪਾਂ ਆ ਗਏ ਆ ਬੈਕ ਸਾਈਡ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾਉਣੇ ਨੇ ਜੀ। ਇਹ ਆਪਣੀ ਹੈਗੀ ਆ ਦੂਜੀ ਸਿਲਾਈ। ਜਿਹੜਾ ਇਹ ਵਾਲਾ ਡਿਜ਼ਾਈਨ ਆ ਜੀ, ਇਹ 'ਚ ਦੋ ਸਿਲਾਈਆਂ ਸਿੱਧੀਆਂ ਤੇ ਦੋ ਸਿਲਾਈਆਂ ਪੁੱਠੀਆਂ ਪੈ ਜਾਂਦੀਆਂ ਨੇ। ਹਾਂਜੀ, ਦੋ ਸਿਲਾਈਆਂ ਆਪਣੀਆਂ ਬਣ ਗਈਆਂ ਨੇ। ਆਪਾਂ ਤੀਜੀ ਸਿਲਾਈ ਆ ਗਏ ਸਿੱਧੀ ਸਾਈਡ। ਇਹ ਵੀ ਸਾਰੀ ਸਿਲਾਈ ਆਪਾਂ ਨੇ ਸਿੱਧੀ ਸਿੱਧੀ ਬਣਾਉਣੀ ਆ, ਠੀਕ ਹੈ ਜੀ। ਇਹ ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਲੈਂਦੇ ਹਾਂ। ਇਹ ਵਾਲੀ ਸਿਲਾਈ ਆਪਾਂ ਬਣਾ ਲੈਂਦੇ ਹਾਂ ਸਾਰੀ। ਹਾਂਜੀ, ਤੀਜੀ ਸਿਲਾਈ ਆਪਾਂ ਨੇ ਸਿੱਧੀ ਬਣਾਈ ਆ। ਆਪਾਂ ਆ ਗਏ ਬੈਕ ਸਾਈਡ, ਚੌਥੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾਉਣੇ ਨੇ। ਇਹ ਵੀ ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਬਣਾ ਲੈਂਦੇ ਹਾਂ। ਹਾਂਜੀ, ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹ 'ਚ ਦੋ ਸਿਲਾਈਆਂ ਆਪਣੀਆਂ ਸਿੱਧੀਆਂ ਪੈ ਜਾਂਦੀਆਂ ਨੇ ਤੇ ਦੋ ਸਿਲਾਈਆਂ ਆਪਣੀਆਂ ਪੁੱਠੀਆਂ ਪੈ ਜਾਂਦੀਆਂ, ਠੀਕ ਆ ਜੀ। ਹੁਣ ਆਪਣੀ ਪੰਜਵੀਂ ਸਿਲਾਈ ਆ ਗਈ ਆ ਸਿੱਧੀ ਸਾਈਡ। ਚਾਰ ਸਿਲਾਈਆਂ ਆਪਾਂ ਨੇ ਬਣਾ ਲਈਆਂ ਨੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਫਿਰ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ। ਹੁਣ ਧਾਗਾ ਆਪਾਂ ਆਪਣੀ ਸਾਈਡ ਹੀ ਰੱਖਾਂਗੇ। ਇੱਕ ਕੁੰਡਾ ਆਪਾਂ ਨੇ ਪੁੱਠਾ ਬਣਾ ਲਿਆ, ਇਹ ਦੋ ਕੁੰਡੇ ਆਪਾਂ ਨੇ ਬਿਨਾਂ ਬਣਾਏ ਇੱਧਰ ਉਤਾਰ ਲਏ ਦੂਜੀ ਸਿਲਾਈ 'ਤੇ, ਠੀਕ ਹੈ ਜੀ। ਫਿਰ ਇੱਕ ਕੁੰਡਾ ਪੁੱਠਾ ਬਣਾਵਾਂਗੇ ਤੇ ਇਹੀ ਆਹ ਕੁੰਡੇ ਨੂੰ ਛੱਡ ਕੇ ਆਪਾਂ ਨੇ ਇਹ ਤਿੰਨ ਕੁੰਡੇ ਇਹ ਸਿਲਾਈ 'ਚ ਵਾਰ-ਵਾਰ ਰਿਪੀਟ ਕਰਨੇ, ਠੀਕ ਹੈ ਜੀ। ਇੱਕ ਕੁੰਡਾ ਆਪਾਂ ਨੇ ਪੁੱਠਾ ਬਣਾ ਲਿਆ, ਦੋ ਕੁੰਡੇ ਆਪਾਂ ਨੇ ਇੱਦਾਂ ਉਤਾਰ ਲਏ। ਪੰਜਵੀਂ ਸਿਲਾਈ 'ਚ ਧਾਗਾ ਆਪਣੀ ਸਾਈਡ ਹੀ ਰਹੂਗਾ।
ਠੀਕ ਹੈ ਜੀ। ਪੰਜਵੀਂ ਸਿਲਾਈ ਆਪਣੀ ਬਣ ਗਈ ਆ। ਛੇਵੀਂ ਸਿਲਾਈ ਆਪਾਂ ਆ ਗਏ ਪੁੱਠੀ ਸਾਈਡ। ਇਹ ਕੁੰਡਾ ਆਪਾਂ ਪੁੱਠਾ ਬਣਾਵਾਂਗੇ, ਠੀਕ ਹੈ ਜੀ। ਜਿਹੜਾ ਇੱਕ ਉੱਧਰ ਪੁੱਠਾ ਬਣਾਇਆ ਸੀ, ਇਹ ਪੁੱਠਾ ਹੀ ਬਣੂ ਆਪਣਾ, ਪਰ ਜਿਹੜੇ ਦੋ ਕੁੰਡੇ ਆਪਾਂ ਨੇ ਨਹੀਂ ਬਣਾਏ ਸੀ, ਬਿਨਾਂ ਬੁਣੇ ਉਤਾਰੇ ਨੇ, ਉਹ ਆਪਾਂ ਨੇ ਦੋ ਕੁੰਡੇ ਸਿੱਧੇ ਬਣਾਉਣੇ ਨੇ ਇੱਦਾਂ ਛੇਵੀਂ ਸਿਲਾਈ 'ਚ ਬੈਕ ਸਾਈਡ, ਠੀਕ ਹੈ ਜੀ। ਇੱਕ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ, ਧਾਗਾ ਮਗਲੀ ਸਾਈਡ ਲੈ ਜਾ ਕੇ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇਹ ਦੋ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਛੇ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ, ਠੀਕ ਆ ਜੀ। ਹੁਣ ਜਿਹੜੀ ਸੱਤਵੀਂ ਸਿਲਾਈ ਆਪਣੀ, ਉਹ ਆਪਾਂ ਸਾਰੀ ਸਿੱਧੀ ਸਿੱਧੀ ਬਣਾਉਣੀ ਆ। ਸਾਰੇ ਕੁੰਡੇ ਆਪਾਂ ਨੇ ਸਿੱਧੇ ਸਿੱਧੇ ਬਣਾਉਣੇ ਆ ਇੱਦਾਂ। ਹਾਂਜੀ, ਸੱਤ ਸਿਲਾਈਆਂ ਆਪਣੀਆਂ ਬਣ ਗਈਆਂ। ਆਪਾਂ ਆ ਗਏ ਹਾਂ ਪੁੱਠੀ ਸਾਈਡ। ਅੱਠਵੀਂ ਸਿਲਾਈ, ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਾਉਣੇ ਨੇ। ਹਾਂਜੀ, ਅੱਠ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਨੌਵੀਂ ਸਿਲਾਈ ਆਪਾਂ ਸੇਮ ਜਿਵੇਂ ਪੰਜਵੀਂ ਸਿਲਾਈ ਬਣਾਈ ਸੀ ਉੱਦਾਂ ਬਣਾਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ ਜੀ। ਧਾਗਾ ਆਪਣੀ ਸਾਈਡ ਲਿਆ ਕੇ ਇੱਕ ਕੁੰਡਾ ਪੁੱਠਾ, ਦੋ ਕੁੰਡੇ ਆਪਾਂ ਬਿਨਾਂ ਬੁਣੇ ਇੱਧਰਲੀ ਸਿਲਾਈ 'ਤੇ ਲੈ ਆਉਣੇ ਨੇ, ਠੀਕ ਹੈ ਜੀ। ਫਿਰ ਇੱਕ ਕੁੰਡਾ ਪੁੱਠਾ। ਇਹ ਆਪਣੀ ਸਿੱਧੀ ਸਾਈਡ ਨੌਵੀਂ ਸਿਲਾਈ ਆ।
ਦਸਵੀਂ ਸਿਲਾਈ ਆਪਣੀ ਆ ਗਈ ਹੈ ਬੈਕ ਸਾਈਡ। ਇੱਕ ਕੁੰਡਾ ਆਪਣੇ ਪੁੱਠਾ ਬਣਾ ਲੈਣਾ। ਜਿਹੜੇ ਆਪਾਂ ਦੋ ਕੁੰਡੇ ਨਹੀਂ ਬੁਣੇ ਸੀਗੇ ਇਹ ਵਾਲੇ, ਇਹ ਆਪਾਂ ਸਿੱਧੇ ਬਣਾਉਣੇ ਨੇ। ਹਾਂਜੀ, ਦਸ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ। ਦਸ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ, ਠੀਕ ਆ ਜੀ। ਹੁਣ ਆਪਾਂ ਨੇ ਫੇਰ ਆਹ ਜਿਹੜੀਆਂ ਦੋ ਸਿਲਾਈਆਂ ਸਿੱਧੀਆਂ ਪਾਈਆਂ ਸੀ, ਇੱਥੇ ਆਪਾਂ ਦੋ ਸਿਲਾਈਆਂ ਸਿੱਧੀਆਂ ਪਾ ਲੈਣੀਆਂ ਨੇ, ਦੋ ਸਿਲਾਈਆਂ ਪੁੱਠੀਆਂ, ਠੀਕ ਹੈ ਜੀ। ਫਿਰ ਆਪਾਂ ਪੰਜਵੀਂ ਸਿਲਾਈ ਵਾਂਗੂ ਇਹ ਵਾਲੀ ਸਿਲਾਈ ਪਾਵਾਂਗੇ, ਠੀਕ ਹੈ ਜੀ। ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਅਤੇ ਦਸ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ। ਜਦੋਂ ਬਾਰ-ਬਾਰ ਆਪਾਂ ਇਹ ਦਸ ਸਿਲਾਈਆਂ ਰਿਪੀਟ ਕਰਾਂਗੇ ਤਾਂ ਇਹ ਡਿਜ਼ਾਈਨ ਆਪਣਾ ਇੱਦਾਂ ਬਣੂਗਾ। ਦਸ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ, ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਜੀ। ਤਿੰਨ ਸਿਲਾਈਆਂ ਤਾਂ ਆਪਣੀਆਂ ਇਹ 'ਚ ਸਿੱਧੀਆਂ ਅਤੇ ਤਿੰਨ ਪੁੱਠੀਆਂ ਪੈ ਜਾਂਦੀਆਂ, ਛੇ ਸਿਲਾਈਆਂ ਤਾਂ ਆਪਣੀਆਂ ਪੁੱਠੀਆਂ ਸਿੱਧੀਆਂ ਪੈ ਜਾਂਦੀਆਂ ਨੇ ਅਤੇ ਦੋ ਸਿਲਾਈਆਂ ਸਿੱਧੀ ਸਾਈਡ ਤੋਂ ਪੈਂਦੀਆਂ ਨੇ ਅਤੇ ਦੋ ਸਿਲਾਈਆਂ ਪੁੱਠੀ ਸਾਈਡ ਤੋਂ ਡਿਜ਼ਾਈਨ ਦੀਆਂ, ਠੀਕ ਹੈ ਜੀ। ਚਾਰ ਸਿਲਾਈਆਂ ਉਹ ਪੈ ਜਾਂਦੀਆਂ ਨੇ। ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਣਾ ਇੱਦਾਂ ਦਿਖਦਾ ਅਤੇ ਸਿੱਧੀ ਸਾਈਡ ਆਪਣੀ ਇੱਦਾਂ ਬਣਦੀ ਆ, ਠੀਕ ਹੈ ਜੀ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਅਤੇ ਬਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ। ਜਦੋਂ ਆਪਾਂ ਦਸ ਦਸ ਸਿਲਾਈਆਂ ਵਾਰ-ਵਾਰ ਬਣਾਵਾਂਗੇ ਅਤੇ ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਣਾ ਇੱਦਾਂ ਬਣ ਜੂ, ਠੀਕ ਹੈ ਜੀ। ਤੁਹਾਨੂੰ ਇਹ ਵਾਲਾ ਡਿਜ਼ਾਈਨ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਵਧੀਆ ਵਧੀਆ ਅਤੇ ਸੋਹਣੀਆਂ ਸੋਹਣੀਆਂ ਵੀਡੀਓ ਮਿਲ ਸਕਣ। ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।